ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ ਬੀਕੇਯੂ ਏਕਤਾ ਸਿੱਧੂਪੁਰ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਹੋਰ ਕਿਸਾਨ ਕੀ ਨਾਮ ਹੈ ਉਹਨਾਂ ਦਾ, ਕਿੰਨੀ ਉਮਰ ਹੈ ਜੀ?
ਅੱਜ ਖਨੌਰੀ ਬਾਰਡਰ ਦੇ ਉੱਤੇ ਡਿਸਟ੍ਰਿਕਟ ਫਰੀਦਕੋਟ ਦੇ ਪਿੰਡ ਗੁਦਾਰਾ ਦੇ ਕਿਸਾਨ ਸਰਦਾਰ ਜੱਗਾ ਸਿੰਘ ਪੁੱਤਰ ਦਰਬਾਰਾ ਸਿੰਘ ਪਿੰਡ ਗੁਦਾਰਾ ਤੋਂ ਨੇ, ਉਹਨਾਂ ਦੀ ਅੱਜ ਸਵੇਰ ਇਸ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਜਿਹੜੀ ਡੈਥ ਹੋਈ ਹੈ। ਔਰ ਇਹ ਕਿਸਾਨ ਸਾਡਾ ਲੰਬੇ ਸਮੇਂ ਤੋਂ ਮੋਰਚੇ ਦੇ ਵਿੱਚ ਸੀ, ਮੋਰਚੇ ਦੇ ਵਿੱਚ ਡਟਿਆ ਹੋਇਆ ਸੀ ਔਰ ਇਹ ਲੜਾਈ ਲੜ ਰਿਹਾ ਸੀ ਕਿਸਾਨਾਂ ਦੇ ਹੱਕਾਂ ਦੇ ਲਈ। ਤੇ ਸਵੇਰ ਇਹਨੂੰ ਪਿਛਲੀ 8 ਤਰੀਕ ਨੂੰ ਜਿਹੜਾ ਅਟੈਕ ਆਇਆ ਮੋਰਚੇ ਦੇ ਵਿੱਚ, ਤੇ ਇਹ ਜੇਰੇ ਇਲਾਜ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਸੀ। ਅੱਜ ਸਵੇਰ 5 ਵਜੇ ਇਹਨਾਂ ਦੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੀ ਡੈਥ ਹੋ ਗਈ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇਹਨਾਂ ਦੇ ਪੰਜ ਬੇਟੇ ਨੇ, ਇੱਕ ਬੇਟੀ ਹੈ ਔਰ ਜੁਆਇੰਟ ਫੈਮਿਲੀ ਹੈ, ਵੱਡੀ ਫੈਮਿਲੀ ਹੈ। ਉਹਨਾਂ ਦਾ ਇਹ ਮੇਨ ਮੈਂਬਰ ਸੀਗਾ ਔਰ ਇਹ ਇਹਨਾਂ ਦਾ ਕਿੱਤਾ ਜਿਹੜਾ ਸੀਗਾ, ਛੋਟੇ ਗਰੀਬ ਕਿਸਾਨ ਸੀ, ਮਾਮਲੇ ਤੇ ਜ਼ਮੀਨ ਲੈ ਕੇ ਖੇਤੀ ਮਜ਼ਦੂਰੀ ਕਰਨਾ ਇਹਨਾਂ ਦਾ ਕੰਮ ਸੀ ਔਰ ਇੱਕ ਕਰਜ਼ੇ ਦੇ ਵਿੱਚ ਉਲਝਿਆ ਹੋਇਆ ਪਰਿਵਾਰ ਸੀ। ਜਿਸ ਤਰ੍ਹਾਂ ਸਾਡੇ ਆਮ ਖੇਤੀ ਦੇ ਜਿਹੜੇ ਹਾਲਾਤ ਹੈ, ਜਿਸ ਤਰ੍ਹਾਂ ਸਾਡੇ ਕਿਸਾਨ ਖੇਤੀ ਦੇ ਵਿੱਚ ਆਰਥਿਕ ਤੌਰ ਤੇ ਮਾੜੇ ਹਾਲਾਤਾਂ ਦੇ ਨਾਲ ਜੂਝ ਰਹੇ ਨੇ ਤੇ ਉਹ ਸੁਸਾਈਡ ਵਗੈਰਾ ਕਰ ਰਹੇ ਨੇ, ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਪਰਿਵਾਰ ਸੀ ਔਰ ਲੰਬੇ ਸਮੇਂ ਤੋਂ ਕਿਸਾਨ ਇਹ ਲੜਾਈ ਨੂੰ ਲੜਦੇ ਆਏ ਆ। ਤੁਸੀਂ ਦੇਖਿਆ 750 ਕਿਸਾਨ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਔਰ ਇਹ ਮੋਰਚਾ 13 ਫਰਵਰੀ 2024 ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਲੱਗਿਆ ਹੋਇਆ। ਤਾਂ ਇਹ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਤਾਇਨਾਤ ਸੀ ਔਰ ਜਦੋਂ ਕੋਈ ਕਿਸਾਨ ਸ਼ਹੀਦ ਹੋ ਜਾਂਦਾ, ਵੇਖੋ, ਜੇਕਰ ਉਹ ਪਰਿਵਾਰ ਦਾ ਮੈਂਬਰ ਚਲਾ ਜਾਂਦਾ ਤਾਂ ਉਹਨਾਂ ਦਾ ਘਾਟਾ ਕਿਸੇ ਤਰ੍ਹਾਂ ਵੀ ਨਹੀਂ ਪੂਰਾ ਕੀਤਾ ਜਾ ਸਕਦਾ। ਪਰ ਇਹ ਜ਼ਰੂਰ ਕਿ ਉਹ ਲੋਕ, ਕਿਰਤੀ ਲੋਕ, ਦੇਸ਼ ਦੇ ਨੂੰ ਅਨਾਜ ਤੋਂ ਆਤਮ ਨਿਰਭਰ ਕਰਦੇ ਹੋਏ ਦੇਸ਼ ਦਾ ਢਿੱਡ ਭਰਨ ਤੇ ਲੱਗੇ ਹੋਏ ਹੈ ਔਰ ਸਰਕਾਰਾਂ ਦਾ ਰੁੱਖ ਹੈ ਉਹ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਪ੍ਰਤੀ ਰੁੱਖਾ ਜਾਪ ਰਿਹਾ, ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਉਹ ਆਪਦੀ ਮਿਹਨਤ ਦਾ, ਆਪਦੀਆਂ ਫਸਲਾਂ ਨਸਲਾਂ ਦਾ ਮੁੱਲ ਲੈਣ ਲਈ ਇਹ ਇੱਥੇ ਸੰਘਰਸ਼ ਕਰ ਰਹੇ ਹੈ ਔਰ ਉਹ ਸੰਘਰਸ਼ ਕਰਦੇ ਸਰਕਾਰਾਂ ਵੱਲੋਂ ਅੱਤਿਆਚਾਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਦੇਖਿਆ, ਉਹ ਗੈਸ ਦੇ ਗੋਲੇ ਜਿਹੜੇ ਵਰ੍ਹਾਏ ਗਏ ਆ ਕਿਸਾਨਾਂ ਦੇ ਉੱਤੇ, ਜਿਹੜੇ ਸ਼ਾਇਦ ਮੁਲਕ ਤੋਂ ਮੁਲਕ ਦੇ ਜੰਗ ਲੱਗ ਜੇ ਉੱਥੇ ਵੀ ਨਹੀਂ ਵਰਤੇ ਜਾਂਦੇ।
ਬਾਈ ਜੀ, ਹੁਣ ਜਿਹੜਾ ਕੋਈ ਸਰਕਾਰ ਪਰਿਵਾਰ ਨਾਲ ਕੋਈ ਗੱਲ ਕਰੀ ਹੈ ਜੀ ਮੁਆਵਜ਼ੇ ਦੀ?
ਹਾਂ, ਬਿਲਕੁਲ, ਇਹ ਸਵੇਰ ਤੋਂ ਗੱਲ ਹੋਈ ਹੈ। ਇਹਨਾਂ ਦਾ ਜੋ ਬਣਦਾ ਮੁਆਵਜ਼ਾ ਸਰਕਾਰ ਨੇ ਦੇਣ ਲਈ ਹਾਮੀ ਭਰੀ ਹੈ। ਫਿਰ ਉਹਨਾਂ ਦਾ ਜਿਹੜਾ ਹੈਗਾ ਕੋਈ ਪੋਸਟਮਾਰਟਮ ਹੋ ਕੇ ਡੈੱਡ ਬਾਡੀ ਦਾ ਅੰਤਿਮ ਸੰਸਕਾਰ ਹੋ। ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ ਬੀਕੇਯੂ ਏਕਤਾ ਸਿੱਧੂਪੁਰ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਹੋਰ ਕਿਸਾਨ ਕੀ ਨਾਮ ਹੈ ਉਹਨਾਂ ਦਾ, ਕਿੰਨੀ ਉਮਰ ਹੈ ਜੀ?
ਅੱਜ ਖਨੌਰੀ ਬਾਰਡਰ ਦੇ ਉੱਤੇ ਡਿਸਟ੍ਰਿਕਟ ਫਰੀਦਕੋਟ ਦੇ ਪਿੰਡ ਗੁਦਾਰਾ ਦੇ ਕਿਸਾਨ ਸਰਦਾਰ ਜੱਗਾ ਸਿੰਘ ਪੁੱਤਰ ਦਰਬਾਰਾ ਸਿੰਘ ਪਿੰਡ ਗੁਦਾਰਾ ਤੋਂ ਨੇ, ਉਹਨਾਂ ਦੀ ਅੱਜ ਸਵੇਰ ਇਸ ਖਨੌਰੀ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਜਿਹੜੀ ਡੈਥ ਹੋਈ ਹੈ। ਔਰ ਇਹ ਕਿਸਾਨ ਸਾਡਾ ਲੰਬੇ ਸਮੇਂ ਤੋਂ ਮੋਰਚੇ ਦੇ ਵਿੱਚ ਸੀ, ਮੋਰਚੇ ਦੇ ਵਿੱਚ ਡਟਿਆ ਹੋਇਆ ਸੀ ਔਰ ਇਹ ਲੜਾਈ ਲੜ ਰਿਹਾ ਸੀ ਕਿਸਾਨਾਂ ਦੇ ਹੱਕਾਂ ਦੇ ਲਈ। ਤੇ ਸਵੇਰ ਇਹਨੂੰ ਪਿਛਲੀ 8 ਤਰੀਕ ਨੂੰ ਜਿਹੜਾ ਅਟੈਕ ਆਇਆ ਮੋਰਚੇ ਦੇ ਵਿੱਚ, ਤੇ ਇਹ ਜੇਰੇ ਇਲਾਜ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਸੀ। ਅੱਜ ਸਵੇਰ 5 ਵਜੇ ਇਹਨਾਂ ਦੀ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੀ ਡੈਥ ਹੋ ਗਈ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇਹਨਾਂ ਦੇ ਪੰਜ ਬੇਟੇ ਨੇ, ਇੱਕ ਬੇਟੀ ਹੈ ਔਰ ਜੁਆਇੰਟ ਫੈਮਿਲੀ ਹੈ, ਵੱਡੀ ਫੈਮਿਲੀ ਹੈ। ਉਹਨਾਂ ਦਾ ਇਹ ਮੇਨ ਮੈਂਬਰ ਸੀਗਾ ਔਰ ਇਹਨਾਂ ਦਾ ਕਿੱਤਾ ਜਿਹੜਾ ਸੀਗਾ, ਛੋਟੇ ਗਰੀਬ ਕਿਸਾਨ ਸੀ। ਮਾਮਲੇ ਤੇ ਜ਼ਮੀਨ ਲੈ ਕੇ ਖੇਤੀ ਮਜ਼ਦੂਰੀ ਕਰਨਾ ਇਹਨਾਂ ਦਾ ਕੰਮ ਸੀ ਔਰ ਇੱਕ ਕਰਜ਼ੇ ਦੇ ਵਿੱਚ ਉਲਝਿਆ ਹੋਇਆ ਪਰਿਵਾਰ ਸੀ। ਜਿਸ ਤਰ੍ਹਾਂ ਸਾਡੇ ਆਮ ਖੇਤੀ ਦੇ ਜਿਹੜੇ ਹਾਲਾਤ ਹੈ, ਜਿਸ ਤਰ੍ਹਾਂ ਸਾਡੇ ਕਿਸਾਨ ਖੇਤੀ ਦੇ ਵਿੱਚ ਆਰਥਿਕ ਤੌਰ ਤੇ ਮਾੜੇ ਹਾਲਾਤਾਂ ਦੇ ਨਾਲ ਜੂਝ ਰਹੇ ਨੇ ਤੇ ਉਹ ਸੁਸਾਈਡ ਵਗੈਰਾ ਕਰ ਰਹੇ ਨੇ, ਉਹਨਾਂ ਪਰਿਵਾਰਾਂ ਦੇ ਵਿੱਚੋਂ ਇੱਕ ਪਰਿਵਾਰ ਸੀ। ਔਰ ਲੰਬੇ ਸਮੇਂ ਤੋਂ ਕਿਸਾਨ ਇਹ ਲੜਾਈ ਨੂੰ ਲੜਦੇ ਆਏ ਆ। ਤੁਸੀਂ ਦੇਖਿਆ 750 ਕਿਸਾਨ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਔਰ ਇਹ ਮੋਰਚਾ 13 ਫਰਵਰੀ 2024 ਤੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਦੇ ਉੱਤੇ ਲੱਗਿਆ ਹੋਇਆ। ਤਾਂ ਇਹ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਤਾਇਨਾਤ ਸੀ ਔਰ ਜਦੋਂ ਕੋਈ ਕਿਸਾਨ ਸ਼ਹੀਦ ਹੋ ਜਾਂਦਾ, ਵੇਖੋ, ਜੇਕਰ ਉਹ ਪਰਿਵਾਰ ਦਾ ਮੈਂਬਰ ਚਲਿਆ ਜਾਂਦਾ ਤਾਂ ਉਹਨਾਂ ਦਾ ਘਾਟਾ ਕਿਸੇ ਤਰ੍ਹਾਂ ਵੀ ਨਹੀਂ ਪੂਰਾ ਕੀਤਾ ਜਾ ਸਕਦਾ। ਪਰ ਇਹ ਜ਼ਰੂਰ ਕਿ ਉਹ ਲੋਕ, ਕਿਰਤੀ ਲੋਕ, ਦੇਸ਼ ਦੇ ਨੂੰ ਅਨਾਜ ਤੋਂ ਆਤਮ ਨਿਰਭਰ ਕਰਦੇ ਹੋਏ ਦੇਸ਼ ਦਾ ਢਿੱਡ ਭਰਨ ਤੇ ਲੱਗੇ ਹੋਏ ਹੈ ਔਰ ਸਰਕਾਰਾਂ ਦਾ ਰੁੱਖ ਹੈ ਉਹ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਪ੍ਰਤੀ ਰੁੱਖਾ ਜਾਪ ਰਿਹਾ। ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਉਹ ਆਪਦੀ ਮਿਹਨਤ ਦਾ, ਆਪਦੀਆਂ ਫਸਲਾਂ ਨਸਲਾਂ ਦਾ ਮੁੱਲ ਲੈਣ ਲਈ ਇਹ ਇੱਥੇ ਸੰਘਰਸ਼ ਕਰ ਰਹੇ ਹੈ ਔਰ ਉਹ ਸੰਘਰਸ਼ ਕਰਦੇ ਸਰਕਾਰਾਂ ਵੱਲੋਂ ਅੱਤਿਆਚਾਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਤੁਸੀਂ ਦੇਖਿਆ, ਉਹ ਗੈਸ ਦੇ ਗੋਲੇ ਜਿਹੜੇ ਵਰ੍ਹਾਏ ਗਏ ਆ ਕਿਸਾਨਾਂ ਦੇ ਉੱਤੇ, ਜਿਹੜੇ ਸ਼ਾਇਦ ਮੁਲਕ ਤੋਂ ਮੁਲਕ ਦੇ ਜੰਗ ਲੱਗ ਜੇ ਉੱਥੇ ਵੀ ਨਹੀਂ ਵਰਤੇ ਜਾਂਦੇ।
ਬਾਈ ਜੀ, ਹੁਣ ਜਿਹੜਾ ਸ਼ਹੀਦ ਹੋਇਆ, ਕੋਈ ਸਰਕਾਰ ਪਰਿਵਾਰ ਨਾਲ ਕੋਈ ਗੱਲ ਕਰੀ ਹੈ ਜੀ ਮੁਆਵਜ਼ੇ ਦੀ?
ਹਾਂ, ਬਿਲਕੁਲ, ਇਹ ਸਵੇਰ ਤੋਂ ਗੱਲ ਹੋਈ ਹੈ। ਇਹਨਾਂ ਦਾ ਜੋ ਬਣਦਾ ਮੁਆਵਜ਼ਾ ਹੈ, ਸਰਕਾਰ ਨੇ ਦੇਣ ਲਈ ਹਾਮੀ ਭਰੀ ਹੈ। ਫਿਰ ਉਹਨਾਂ ਦਾ ਜਿਹੜਾ ਹੈਗਾ ਕੋਈ ਪੋਸਟਮਾਰਟਮ ਹੋ ਕੇ ਡੈੱਡ ਬਾਡੀ ਦਾ ਅੰਤਿਮ ਸੰਸਕਾਰ ਹੋ।